ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮਾਂ ਬੜਾ ਥੋੜਾ, ਪਰ ਮੈਂ ਆਹ ਸਾਰੀ ਇੱਧਰ ਪੁਲਿਸ ਪ੍ਰਸ਼ਾਸਨ ਖੜਾ, ਪੜ੍ਹੇ ਲਿਖੇ ਲੋਕ ਖੜੇ ਨੇ, ਐਸਪੀ ਸਾਹਿਬ ਖੜੇ ਨੇ, ਡੀਐਸਪੀ ਸਾਹਿਬ ਖੜੇ ਨੇ। ਮੈਂ ਇਹਨਾਂ ਨੂੰ ਵੀ ਪੁੱਛਣਾ ਚਾਹਣਾ ਵੀ ਆ ਜਿਹੜੀ ਜਿਨ੍ਹਾਂ ਦੀ ਜਿਹੜੀ ਸਰਕਾਰ ਆ, ਭਗਵੰਤ ਦੀ ਸਰਕਾਰ ਆ, ਇਹਦੇ ਕੇਜਰੀਵਾਲ ਨੂੰ ਜ਼ਰੂਰ ਪੁੱਛਿਓ ਜਦੋਂ ਕੋਈ ਤੁਹਾਡੀ ਸਿਕਿਉਰਿਟੀ ਲੱਗੀ ਇਹਨਾਂ ਨਾਲ ਵੀ ਅਸੀਂ ਪੰਜਾਬ ਦੇ ਵਾਸੀ ਆ। ਕੇਜਰੀਵਾਲ ਜਿਹੜਾ ਖੜਾ ਹੋ ਕੇ ਇਹ ਗੱਲ ਕਹਿੰਦਾ ਸੀਗਾ ਕਿ ਮੈਂ ਚੌਵੀ ਘੰਟਿਆਂ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਦੇਊਂਗਾ। ਮਾੜਾ ਸਵਾਲ ਤਾਂ ਉਹਨੂੰ ਪੁੱਛਿਆ ਕਰੋ ਯਾਰ ਵੀਰ ਬਣ ਕੇ। ਇਸ ਕਰਕੇ ਇਹਨਾਂ ਨੂੰ ਪੁੱਛਿਓ ਵੀ ਜਦੋਂ ਤੁਸੀਂ ਸੱਤਾ ਦੇ ਵਿੱਚ ਆਏ ਸੀਗੇ, ਤੁਸੀਂ ਡਰਾਮਾ ਕੀਤਾ, ਅੱਜ ਤੁਸੀਂ ਉਸ ਜਿਹੜੇ ਵਾਅਦੇ ਤੋਂ ਕਿਉਂ ਭੱਜ ਗਏ? ਪਿਛਲੀ ਕਾਂਗਰਸ ਦੀ ਸਰਕਾਰ ਇਸ ਵਾਅਦੇ ਤੇ ਬਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ। ਇਸ ਕਰਕੇ ਇਹ ਜਿਹੜੇ ਸਰਕਾਰਾਂ ਬਣੀਆਂ ਨੇ, ਪਿਛਲੀਆਂ ਦੋ ਸਰਕਾਰਾਂ ਇਸ ਵਾਅਦੇ ਤੇ ਬਣੀਆਂ ਨੇਗੀਆਂ। ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀ ਤੁਸੀਂ ਪੰਜਾਬ ਦੇ ਵਿੱਚ ਵੱਸਦੇ ਹੋ, ਹੁਣ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ। ਸਾਡੀ ਸਿੱਧੂਪੁਰ ਜਥੇਬੰਦੀ, ਸਾਡੀਆਂ ਸਾਰੇ ਜਥੇਬੰਦੀਆਂ ਮੈਦਾਨ ਦੇ ਵਿੱਚ ਆ ਗਈਆਂ। ਇਸ ਜਿਹੜਾ ਮੋਰਚੇ ਨੂੰ ਹੁਣ ਵੱਡਾ ਕੀਤਾ ਜਾਊਗਾ। ਮੈਂ ਤਾਂ ਮੋਰਚੇ ਦੀ ਸਾਰੀ ਕਮੇਟੀ ਅੱਗੇ ਇਹ ਬੇਨਤੀ ਵੀ ਕਰਨਾ ਚਾਹੁੰਦਾ ਕਿ ਇਸ ਜਿਹੜਾ ਇਸ ਪ੍ਰੋਗਰਾਮ ਨੂੰ ਹੁਣ ਆਪਾਂ ਪਟਿਆਲੇ, ਚੰਡੀਗੜ੍ਹ ਵੱਡੇ ਸੜਕਾਂ, ਵੱਡੇ ਰੋਡ ਰੋਕੀਏ। ਬਹੁਤ ਲੰਮਾ ਸਮਾਂ ਹੋ ਗਿਆ ਭਾਈ ਸਾਹਿਬ ਨੂੰ ਬੈਠਿਆਂ ਨੂੰ। ਇੰਨਾ ਲੰਮਾ ਸਮਾਂ ਬੈਠਣਾ ਵੀ ਇੱਕ ਬਹੁਤ ਵੱਡੀ ਕੁਰਬਾਨੀ ਹੈ। ਇਸ ਕਰਕੇ ਇਹ ਇਕੱਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਨਹੀਂ ਬੈਠੇ, ਗੀਤਾ, ਕੁਰਾਨ, ਸਾਰੇ ਧਰਮਾਂ ਦੇ ਸਤਿਕਾਰ ਲਈ ਬੈਠੇ ਨੇ ਕਿ ਕਿ ਜਿਹੜੀਆਂ ਸਰਕਾਰਾਂ ਨੇਗੀਆਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਕੀ ਕਰਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਕਿ ਬੀਬੀ ਰਜਿੰਦਰ ਕੌਰ ਭੱਠਲ ਦਾ ਜਿਹੜਾ ਬਿਆਨ ਆਇਆ ਸੀਗਾ, ਮੁੱਖ ਮੰਤਰੀ ਸੀ ਪੰਜਾਬ ਦੀ, ਇਹ ਸਾਰੇ ਹੀ ਪੰਜਾਬ ਦੇ ਮੁੱਖ ਮੰਤਰੀ ਇਹ ਕੁਝ ਕਰਦੇ ਨੇਗੇ ਵੋਟਾਂ ਦੇ ਸਮੇਂ। ਹੁਣ ਇਹਨਾਂ ਨੇ ਲੋਕਾਂ ਨੂੰ ਭੜਕਾਉਣਾ, ਹੁਣ ਬਹੁਤ ਕੁਝ ਕਰਨਾ ਇਹਨਾਂ ਨੇ। ਇਸ ਕਰਕੇ ਇਹ ਸਾਰੇ ਦੇ ਸਾਰੇ ਦਿੱਲੀ ਅੱਗੇ ਵਿਕੇ ਹੋਏ ਨੇਗੇ। ਸਾਡੀ ਜਿਹੜੀ ਵਿਧਾਨ ਸਭਾ, ਇਹ ਸਮਝ ਲਓ ਪੰਜਾਬ ਦੇ ਲੋਕ ਕਿ ਸਾਡੀ ਵਿਧਾਨ ਸਭਾ ਸਾਡੇ ਪੰਜਾਬ ਦੇ ਲੋਕ ਨਹੀਂ ਉੱਥੇ ਬੈਠੇ। ਜੋ ਦਿੱਲੀ ਦੇ ਵਿੱਚ ਕਹਿੰਦੇ ਨੇਗੇ, ਜੋ ਦਿੱਲੀ ਵਾਲੇ ਕਹਿੰਦੇ ਨੇਗੇ ਤਾਂ ਕਾਨੂੰਨ ਪਾਸ ਹੋ ਨਹੀਂ ਨਹੀਂ ਹੁੰਦਾ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਜਾਗ ਜਾਣਾ ਚਾਹੀਦਾ। ਇਹਨਾਂ ਰਾਜਨੀਤਿਕ ਪਾਰਟੀਆਂ ਦਾ ਖਹਿੜਾ ਛੱਡ ਕੇ, ਅਕਾਲੀ, ਕਾਂਗਰਸੀ, ਝਾੜੂ ਵਾਲਿਆਂ ਦਾ ਖਹਿੜਾ ਛੱਡ ਕੇ ਤਾਂ ਇੱਥੇ ਮੈਦਾਨ ਦੇ ਵਿੱਚ ਡਟ ਜਾਣਾ ਚਾਹੀਦਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ, ਉਹ ਜਦੋਂ ਤੁਸੀਂ ਝਾੜੂ ਪਿੱਛੇ ਜਾਂਦੇ ਹੋ, ਕਾਂਗਰਸ ਪਿੱਛੇ ਜਾਂਦੇ ਹੋ, ਆਹ ਬਾਦਲ ਦਲ ਵਾਲੇ ਪਿੱਛੇ ਜਾਂਦੇ ਹੋ, ਉਹ ਮਾੜੀ ਮੋਟੀ ਸ਼ਰਮ ਕਰ ਲਿਆ ਕਰੋ। ਐਡੇ ਵੱਡੀਆਂ ਰੈਲੀਆਂ ਕਰਦੇ ਹੋ, ਆਹ ਗਿਣਤੀ ਦੇ ਲੋਕ ਪਹੁੰਚੇ ਨੇ, ਜਾਗਦੇ ਜ਼ਮੀਰ ਵਾਲੇ ਲੋਕ ਪਹੁੰਚੇ ਨੇਗੇ। ਉਹ ਚਾਰ ਸੌ ਫੁੱਟ ਉੱਚੇ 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 ਟਾਵਰ ਲਈ ਕਾਹਦੇ ਲਈ ਬੈਠਾ? ਜਿਨ੍ਹਾਂ ਨੇ ਵਾਅਦਾ ਕੀਤਾ ਸੀਗਾ, ਸਰਕਾਰਾਂ ਨੇ ਸੈਸ਼ਨ ਬੁਲਾਇਆ, ਦੋ ਸਰਕਾਰਾਂ ਬਣੀਆਂ ਜਿਸ ਵਾਅਦੇ ਕਰਕੇ, ਤੁਸੀਂ ਉਹ ਉੱਥੇ ਨਹੀਂ ਅੱਜ ਅੱਜ ਇਕੱਠੇ ਹੋ ਰਹੇ। ਇਹ ਸਾਡੇ ਲਈ ਬੜੀ ਸ਼ਰਮ ਦੀ ਗੱਲ ਆ। ਇਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨਾ ਵੀ ਮੀਡੀਆ ਬਹੁਤ ਘੱਟ ਆਇਆ ਲਾਸਟ ਤੇ, ਮੈਂ ਜਿਹੜਾ ਮੀਡੀਆ ਖੜਾ ਨਾ ਆ, ਬਾਈ ਥਲੀ ਵਰਗੇ ਜਿੰਨੇ ਵੀ ਖੜੇ ਨੇ, ਇਹ ਜਾਗਦੇ ਜ਼ਮੀਰਾਂ ਵਾਲੇ ਖੜੇ ਨੇ। ਪੰਜਾਬ ਦਾ ਸਾਰਾ ਮੀਡੀਆ ਵਿਕਾਊ ਆ। ਆਉਣ ਵਾਲੇ ਦਿਨਾਂ ਵਿੱਚ ਮੈਂ ਨਾਂ ਵੀ ਲੈਣਾ ਹੁੰਨਾ, ਉਹ ਮੀਡੀਆ ਨੇ ਕਦੇ ਖਬਰ ਨਹੀਂ ਲਾਈ ਦੋ ਦੋ ਤਿੰਨ ਤਿੰਨ ਕਰੋੜ ਰੁਪਈਆ ਸਰਕਾਰ ਤੋਂ ਪ੍ਰਧਾਨ ਜੀ ਐਦਾਂ ਦਾ ਲੈ ਰਹੇ ਨੇ, ਤਿੰਨ ਤਿੰਨ ਕਰੋੜ ਰੁਪਈਆ। ਐਡੀ ਸ਼ਰਮ ਦੀ ਗੱਲ ਆ। ਸਾਰੇ ਗਿਣਵੇਂ ਚੁਣਵੇਂ ਪੱਤਰਕਾਰ ਪਹੁੰਚੇ ਹੋਏ ਨੇਗੇ। ਕੋਈ ਤਾਂ ਲੋਕਾਂ ਦੀ ਗੱਲ ਕਰੋ, ਡੁੱਬ ਕੇ ਮਰ ਜਾਓ। ਸਾਰੇ ਹੀ ਜਿਹੜਾ ਸਿਸਟਮ ਆ, ਮੈਂ ਪ੍ਰਸ਼ਾਸਨ ਆ, ਮੀਡੀਆ, ਸਾਰਾ ਅੱਜ ਪੰਜਾਬ ਦਾ ਵਿਕ ਚੁੱਕਿਆ। ਇਸ ਕਰਕੇ ਜਾਗਦੀਆਂ ਜ਼ਮੀਰਾਂ ਵਾਲੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ। ਅਗਲੇ ਦਿਨਾਂ ਦੇ ਵਿੱਚ ਮੈਂ ਹੀ ਬੇਨਤੀ ਕਰਨਾ ਚਾਹੁੰਦਾ ਸਾਰੇ ਪੰਜਾਬ ਵਾਸੀਆਂ ਨੂੰ, ਜਿੱਡੀਆਂ ਆਪਾਂ ਸੜਕਾਂ ਵੀ ਰੋਕਾਂਗੇ, ਇਹ ਤੋਂ ਅੱਜ ਵੱਡੇ ਮੇਨ ਹਾਈਵੇ ਵੀ ਰੋਕਾਂਗੇ, ਚੰਡੀਗੜ੍ਹ ਪਟਿਆਲਾ ਹਾਈਵੇ ਵੀ ਰੋਕਾਂਗੇ। ਵੱਡੇ ਪ੍ਰੋਗਰਾਮਾਂ ਦੀ ਜਿਹੜੀ ਕਿ ਸਾਡੀ ਕਮੇਟੀ ਤੋਂ ਅਸੀਂ ਉਮੀਦ ਕਰਾਂਗੇ ਕਿ ਵੱਡੇ ਪ੍ਰੋਗਰਾਮ ਹੋਣ, ਲੋਕ ਨਿਕਲ ਕੇ ਘਰਾਂ ਦੇ ਵਿੱਚੋਂ ਬਾਹਰ ਆਉਣ, ਫਿਰ ਇਹਨਾਂ ਦੇ ਕੰਨਾਂ ਦੇ ਉੱਪਰ ਜੂੰ ਸਰਕੂਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।